ਤੇ ਅੱਜ ਸਾਡੇ ਨਾਲ ਜੋ ਸਾਡੇ ਬਜ਼ੁਰਗ ਨੇ, ਸਾਡੇ ਬੀਜੀ ਨੇ ਜਿਹੜੇ, ਇਹਨਾਂ ਦਾ ਨਾਂ ਈਸ਼ਵਰ ਦੇਵੀ ਹੈ ਜੀ। ਤੇ ਇਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਕਿਉਂਕਿ ਪਾਕਿਸਤਾਨ ਦੇ ਇਹ ਜੰਪਲ ਨੇ ਅਤੇ ਪਾਕਿਸਤਾਨ ਹੀ ਇਹ ਵਿਆਹੇ ਤੇ ਰੌਲਿਆਂ ਤੋਂ ਬਾਅਦ ਜਦੋਂ ਇਹ ਕੁਰੂਕਸ਼ੇਤਰ ਆਏ, ਉਸ ਕੈਂਪ ਦੇ ਵਿੱਚ ਰੁਕੇ ਇਹ, ਤੇ ਉਸ ਤੋਂ ਬਾਅਦ ਦੀਆਂ ਸਾਰੀਆਂ ਗੱਲਾਂ ਅੱਜ ਅਸੀਂ ਬੀਜੀ ਤੋਂ ਹੀ ਜਾਣਾਂਗੇ।
ਹਾਂ, ਇਹ ਮੈਂ ਸ਼ਬਦ
ਬੀਜੀ ਦੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਦੱਸ ਦਿਆਂ ਕਿ ਬੀਜੀ ਨੂੰ ਥੋੜਾ ਜਿਹਾ ਉੱਚਾ ਸੁਣਦਾ ਤੇ ਮੈਨੂੰ ਇਹਨਾਂ ਨੂੰ ਉੱਚਾ ਬੋਲ ਕੇ ਸਮਝਾਉਣਾ ਪਏਗਾ ਜੇ ਗੱਲਬਾਤ ਕੋਈ ਅਜਿਹੀ ਹੁੰਦੀ ਹੈ ਤਾਂ। ਤੁਸੀਂ ਇਹ ਮੁਲਾਕਾਤ ਬੜੇ ਧਿਆਨ ਦੇ ਨਾਲ, ਬੜੇ ਧੀਰਜ ਦੇ ਨਾਲ ਸੁਣਿਓ। ਤੇ ਬੀਜੀ ਅਜੇ ਵੀ ਆਪਣੇ ਉਮਰ ਦੇ ਇਸ ਪੜਾਅ ਦੇ ਉੱਤੇ ਵੀ ਕਹਿੰਦੇ ਨੇ ਕਿ ਰੱਬ ਦਾ ਨਾਂ ਲਵੋ ਤੇ ਵੰਡ ਛਕੋ, ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਉੱਤੇ ਯਕੀਨ ਰੱਖਦੇ ਨੇ ਬੀਜੀ।
ਚੱਲ।
ਤੁਸੀਂ ਦੇਖ ਰਹੇ ਹੋ ਕਿ ਸੇਵੀਆਂ ਜਿਹੜੀਆਂ ਉਹ ਵੱਟ ਰਹੇ ਨੇ, ਇਸ ਤਰ੍ਹਾਂ ਆਪਣੇ ਸਮੇਂ ਦੀ ਪੂਰੀ ਇਹ ਵਰਤੋਂ ਕਰਦੇ ਨੇ ਸੁਚੱਜੀ, ਨਾਲੇ ਗੀਤ ਗੁੰਗੁਣਾਉਂਦੇ ਨੇ, ਭਜਨ, ਤੇ ਨਾਲੇ ਗੱਲਬਾਤ ਜਿਹੜੀ ਹੈ ਉਹ ਕਰਾਂਗੇ ਅਸੀਂ। ਬੀਜੀ ਤਗੜੇ ਹੋ? ਠੀਕ ਹੋ?
ਹਾਂ ਤੱਕ ਹਾਂ, ਠੀਕ ਹੈ।
ਰਾਮ ਰਾਮ।
ਹਾਂ, ਰਾਮ ਰਾਮ ਕਰੇਨੀਆਂ ਬੈਠੀ।
ਹਾਂ, ਰਾਮ ਰਾਮ ਕਰਦੇ ਪਏ ਹੋ
ਹਾਂ ਬੰਦਿਆ ਰਾਮ ਸਿਮਰ, ਰਾਮ ਸਿਮਰ ਸੁਖ ਪਾ ਕਿਆ ਖਾਗੂ।
ਰਾਮ ਸਿਮਰ ਸੁਖ ਪਾਵੇ ਬੰਦਿਆ।
ਹਾਂ, ਰਾਮ ਸਿਮਰੋ ਸੁਖ ਪਾਵੋ, ਰਾਮ ਕੋ ਨਾ ਸਿਮਰੋ ਤਾਂ ਸੁੱਖ ਮਿਲਦਾ ਨਹੀਂ।
ਜੀ। ਸਾਥੀਓ, ਇਹ ਨੇ
ਪਹਿਲੇ ਪਾਰੇ ਚਾਮ ਨ ਸਿਮਰਿਓ, ਪਹਿਲੇ ਪਾਰੇ ਆਵੇਂ ਛੋਟਾ ਬਾਲ, ਰਾਮ ਸਿਮਰ ਲੈ, ਰਾਮ ਸਿਮਰ ਸੁਖ ਪਾਵੇ ਬੰਦਿਆ, ਰਾਮ ਲੈ। ਪੰਜਵੇਂ ਪਾਰੇ ਰਾਮ ਨ ਸਿਮਰਿਓ, ਪੰਜਵੇਂ ਪਾਲੇ ਜੁੱਤੀ ਦੇ ਹੋ ਜਾ ਤਿਆਰ, ਹੁਣ ਮੌਤ ਦਾ ਟਾਈਮ ਆ ਗਈ।
ਹੂੰ
ਪਾਲੇ ਜੁੱਤੀ ਦੇ ਹੋ ਜਾ ਤਿਆਰ ਬੰਦਿਆ, ਰਾਮ ਸਿਮਰ ਲੈ। ਬਸ ਤਾਂ ਰਾਮ ਦੇ ਸਿਮਰਿਆ ਨੀ, ਹੁਣ ਉਹ ਕਹਿੰਦਾ ਜੁੱਤੀ ਪਾ ਦੇ, ਹੁਣ ਬੰਨ ਗਿੰਨਾ ਲਾਇਆ ਖੜੇ ਨੀ ਰੱਬ ਦੇ ਬੰਦੇ।
ਹੂੰ।
ਸਾਥੀਓ, ਬਜ਼ੁਰਗਾਂ ਦੇ ਕੋਲ ਬਹਿ ਕੇ ਦੋ ਘੜੀ ਉਹਨਾਂ ਦੇ ਨਾਲ ਗੱਲ ਕਰਨੀ ਅਤੇ ਉਹਨਾਂ ਦੇ ਤਜਰਬੇ ਤੋਂ ਬਹੁਤ ਕੁਝ ਸਿੱਖਣਾ ਇਹ ਸਾਡੇ ਸਾਰਿਆਂ ਲਈ ਜ਼ਰੂਰੀ ਹੈ। ਤੇ ਅਜਿਹੇ ਬਜ਼ੁਰਗ ਜੋ ਆਪਣੇ ਉਮਰ ਦੇ ਉਸ ਪੜਾਅ ਤੇ ਨੇ ਜਿੱਥੇ ਸਾਨੂੰ ਡਰ ਹੈ ਕਿ ਉਹ ਹੁਣ ਸਾਨੂੰ ਛੱਡ ਨਾ ਜਾਣ ਜਾਂ ਉਹਨਾਂ ਦੀਆਂ ਗੱਲਾਂ ਜਿਹੜੀਆਂ ਹੈ ਉਹ ਸਾਥੋਂ ਦੂਰ ਨਾ ਹੋ ਜਾਣ, ਅਜਿਹੇ ਬਜ਼ੁਰਗਾਂ ਦੇ ਜਦੋਂ ਕੋਲ ਬਹਿੰਦੇ ਆ ਤੇ ਸਾਨੂੰ ਸਕੂਨ ਮਿਲਦਾ ਹੈ। ਕਿ ਜਿਹੜਾ ਤੁਹਾਡਾ ਪਿੰਡ ਸੀ, ਪੇਕੇ ਪਿੰਡ ਪਾਕਿਸਤਾਨ 'ਚ, ਕੀ ਨਾਂ ਸੀ ਉਸ ਪਿੰਡ ਦਾ?
ਹਾਂ, ਸਾਡਾ ਜਿਹੜਾ ਸਾਰਾ ਪਿੰਡ ਆਈ ਨਾ, ਉਹਦੇ ਆਈ ਸੀਰਾ ਅੱਟਾ।
ਹੂੰ ਸੀਰਾ ਆਟਾ।
ਜਿਹੜਾ ਪੇਕਾ ਪਿੰਡ ਆਈ ਉਸ ਰਾਮੇ ਦੀ ਮਾੜੀ।
ਪੇਕਾ ਇਹਨਾਂ ਦਾ ਮੁਲਤਾਨ ਦੇ ਲੋਧਰਾ ਤਹਿਸੀਲ ਦਾ ਸਿਰਾਵੇਂ ਦੀ ਮਾੜੀ ਇਹਨਾਂ ਦਾ ਪਿੰਡ ਸੀ। ਤੇ ਤੁਹਾਡੇ
ਛੋਟਾ ਜਿਹਾ ਛੋਟਾ ਪਿੰਡ ਆਈ, ਛੋਟਾ ਪਿੰਡ।
ਛੋਟਾ ਪਿੰਡ ਆਈ
ਉਹ ਸਾਰੇ ਭਜੋ ਸੇ ਦਰਕੋ ਸੇ। ਇੱਕ ਮੁਸਲਮਾਨ ਆਈ, ਮੇਰੇ ਭਰਾ, ਮੇਰੇ ਪਿਓ ਦਾ ਭਰਾ ਬਣਿਆ ਹੋਇਆ ਆਈ।
ਜੀ।
ਉਹ ਵਿਚਾਰੇ ਆਖਿਆ ਮੇਰੇ ਕੋਲ ਆ ਵੰਞੋ, ਮੈਂ ਤਾਂ ਸੰਭੇਸਾਂ, ਮੈਂ ਤਾਂ ਨਹੀਂ ਮਰਨ ਦਿੰਦਾ, ਤਾਂ ਨਹੀਂ ਮਰਨ ਦਿੰਦਾ।
ਬੀਜੀ ਦੱਸ ਰਹੇ ਨੇ ਜਦੋਂ ਰੌਲਾ ਪਿਆ ਤੇ ਉਦੋਂ ਕੀ ਹੋਇਆ?
ਹੁਣ ਸ਼ਾਇਦ ਚਾਰ ਦਿਹਾੜੇ ਸਾਂਭਿਆ, ਅੰਦਰ ਰੋਟੀਆਂ ਬਣਿਆ, ਅੰਦਰ ਖਾਧਿਆਂ, ਅੰਦਰ ਸਾਂਭਿਆ ਉਸੇ ਸਾਰਾ ਕਮਰੇ, ਸਾਰਾ ਦਿਨ ਦੀ ਦੀ ਰਾਤ ਦਾ ਅੰਦਰ ਕਮਰੇ ਢੱਕ ਦਿੱਤਾ ਸੀ।
ਹੂੰ
ਜਦਾ ਰੋਟੀ ਬਣਾ ਕੇ ਦੇ ਆਵੇ, ਸਬਜ਼ੀ ਬਣਾ ਕੇ ਦੇ ਆਵੇ, ਚਾਹ ਬਣਾ ਕੇ ਦੇ ਆਵੇ, ਅੰਦਰ ਅੰਦਰ ਪੀਉ।
ਅੱਛਾ, ਹੂੰ ਹੂੰ
ਵਲ ਗਲੇ ਗੱਡੀ ਆ ਗਈ ਨਾ, ਗੱਡੀਆਂ ਗਈਆਂ ਨਾ, ਮੁਸਲਮਾਨਾਂ ਦੀ ਆਂਦੀ ਆਈ, ਇਡੂ ਹਿੰਦੂਆਂ ਦੀ ਵੇਂਦੀ ਆਈ।
ਜੀ ਜੀ। ਹੂੰ।
ਵਲ ਉਹ ਗੱਡੀ ਆਈ, ਵਲ ਸਾਕੋ ਮੁਸਲ ਉਸ ਦਾ ਮੁਸਲਮਾਨ ਵਿਚਾਰਾ ਗੱਡ ਕੇ ਸਕੋ ਛਕੜੇ ਦੇ ਵਿੱਚ ਬਿਲਾ ਆਇਆ।
ਜੀ। ਹੂੰ ਹੂੰ। ਜੀ।
ਬੜਾ ਭਲਾ ਕੀਤਾ ਉਹ ਵਿਚਾਰੇ ਨੇ।
ਜੀ।
ਇਹ ਕੰਨਾਂ ਦੀਆਂ ਵਾਲਿਆਂ, ਇਹ ਚੂੜੀਆਂ ਹੁਣ ਨੇ ਲਹਾ ਕੇ ਦਿਆ। ਅਸਾਂ ਕਿਹਾ ਇਹ ਗਈਆਂ, ਇਹ ਲਹਾ ਕੇ ਦੇਣ।
ਹੂੰ।
ਵਲ ਵਿਚਾਰੇ ਨੇ ਉਹ ਰੱਖਿਆ ਨਾ, ਜਿਹੜੇ ਗੱਡੀ ਵਿੱਚ ਬਿਲਾਵਣ ਆਇਆ ਨਾ, ਵਲ ਸਮਾਨ ਸਾਰਾ ਖੋਲ ਕੇ ਸਾਰਾ ਦੇਂਦਾ ਗਿਆ, ਜਿਵੇਂ ਜਿਵੇਂ ਲੈਂਦਾ ਗਿਆ ਉਵੇਂ ਉਵੇਂ ਦੇਂਦਾ ਗਿਆ।
ਜੀ। ਹੂੰ। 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 ਹੂੰ।
ਬੜਾ ਭਲਾ ਕੀਤਾ ਉਹ ਵਿਚਾਰੇ ਨੇ, ਬੜਾ ਭਲਾ ਕੀਤਾ ਵਿਚਾਰੇ ਮੁਸਲਮਾਨ ਨੇ।
ਜੀ ਜੀ ਜੀ। ਸੋ ਬੀਜੀ ਕਹਿ ਰਹੇ ਹੈ ਕਿ ਇੱਕ ਮੁਸਲਮਾਨ ਨੇ।
ਭਲਾ ਕਰਨ ਵਾਲਾ ਚੰਗੇ, ਕਈ ਬੰਦੇ ਚੰਗੇ ਪਏ ਹੋਣੇ ਨੇ।
ਹੂੰ।
ਅੱਜ ਤੇ ਉਹੀ ਮੁਸਲਮਾਨ ਮਾਰਿਆ ਤੇ ਮਾਰ ਸਕਦਾ ਆਈ ਨਾ।
ਹਾਂ। ਜੀ।
ਉਹਨੇ ਰੋਟੀ ਖਵਾਈ, ਆਟਾ ਦੇਵੇ, ਬੱਲੂ ਤਨੂਰ ਤਾ ਦੇਵੇ, ਬਾ ਰੋਟੀਆਂ ਲਾਉ, ਬਲ ਸਬਜੀ ਘਿਨਨ ਦੇਵੇ, ਅੰਦਰ ਚੜਾਊਂ, ਰੋਟੀ ਖਾਊਂ।
ਹੂੰ। ਹੂੰ। ਉਦੋਂ ਤੁਹਾਡੀ ਕਿੰਨੀ ਉਮਰ ਸੀ ਉਦੋਂ ਜਦੋਂ ਰੌਲੇ ਪਏ?
ਪੰਜ ਪੰਜ ਮੇਰੀ ਉਮਰ ਦੇ ਮੈਂ ਸ਼ਾਦੀ ਥੀ ਗਈ ਬਾਬਾ ਵੀਹ ਸਾਲਾਂ ਦੀ ਹਾਂ ਮੈਂ।
ਹਾਂ, ਤੇ ਤੁਹਾਡੀ ਕਿੰਨੇ ਸਾਲ ਦੀ ਉਮਰ 'ਚ ਵਿਆਹ ਹੋਇਆ ਤੁਹਾਡਾ? ਸ਼ਾਦੀ ਕਿੰਨੇ ਸਾਲ 'ਚ ਹੋਈ?
ਸ਼ਾਦੀ ਅਠਾਰਾਂ ਸਾਲਾਂ ਦੀ ਹੋਈ।
ਅਠਾਰਾਂ ਸਾਲਾਂ ਦੀ ਸ਼ਾਦੀ ਹੋਈ।
ਹਾਂ।
ਤੇ ਤੁਹਾਡੇ ਸਹੁਰੇ ਪਿੰਡ ਕਿਹੜਾ ਸੀ?
ਆਖਿਆ ਕਹਿੰਦੀ ਸੀਰਾਟਾ।
ਸਿਰਾਟਾ ਇਹਨਾਂ ਦਾ ਸਹੁਰਾ ਪਿੰਡ ਸੀਗਾ। ਤੇ ਉਦੋਂ ਉਹ ਚੂ ਉਹ ਚੂੜੇ ਵਾਲੀ ਗੱਲ ਸੁਣਾਓ, ਚੂੜਾ ਪਾਇਆ ਹੋਇਆ ਸੀ ਤੁਸੀਂ ਵਿਆਹ?
ਹਾਂ, ਇਸਰਾਮੇ ਦੀ ਮਾੜੀ ਥੀ ਗਈ ਪੇ। ਚੂੜਾ ਪਾਇਆ ਆਈ ਨਾ, ਉਹ ਮੁਸਲਮਾਨ ਆਏ ਆਏ ਜਿਹੜੇ ਪਹਿਲੇ ਪਹਿਲੇ ਸੇਵੀਆਂ ਸੇਵੀਆਂ ਹੋਈਆਂ ਨਾ, ਇਹ ਸੇਵੀਆਂ ਘੋੜੀ ਦਾ ਸੇਵੀਆਂ,
ਹੂੰ। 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 ਹੂੰ।
ਘੋੜੀ ਦੇ ਸੇਵੀਆਂ ਉਬਾਲ ਕੇ ਤੇ ਥਾਲ ਵਿੱਚ ਠਰਦਾ ਪਿਆਨ ਖਾ।
ਹੂੰ। ਹੂੰ।
ਉਹ ਦੁੱਧ ਮੇਰਾ ਪਿਓ ਨਾ ਮੰਝ ਦੀ ਧਾਰ ਕੱਢ ਆਇਆ।
ਹੂੰ।
ਉਹ ਖਾਊਆਂ ਸੇਵੀਆਂ ਖਾਊਆਂ ਨਾ, ਉਹ ਰੌਲਾ ਪਾਈ ਗਿਆ, ਰੌਲਾ ਪਾਈ ਗਿਆ ਤਾਂ ਉਹ ਸਾਰਾ ਕੁਝ ਪਿਆ ਰਹਿ ਗਿਆ, ਭੱਜ ਪਿਓ ਸੇ, ਭੱਜ ਪਿਓ।
ਹੂੰ। ਹੂੰ। ਜੀ। ਕਹਿੰਦੇ ਉਦੋਂ ਰੌਲਾ ਪੈ ਗਿਆ ਜਦੋਂ ਸੇਵੀਆਂ ਉਬਾਲ ਕੇ ਖਾਣ ਲਈ ਰੱਖੀਆਂ ਹੋਈਆਂ ਸੀ। ਰੌਲਿਆਂ ਦੀ ਗੱਲਾਂ ਯਾਦ ਕਰ ਰਹੇ ਨੇ ਤੇ ਬੋਲੀ ਜਿਹੜੀ ਇਹ ਬੋਲ ਰਹੇ ਨੇ ਮੁਲਤਾਨੀ ਬੋਲੀ ਹੈ ਇਹ।
ਹਾਂ
ਸੋ ਇਸ ਨੂੰ ਸਮਝਣ ਦੀ ਤੁਸੀਂ ਕੋਸ਼ਿਸ਼ ਕਰੋ। ਮੈਨੂੰ ਲੱਗਦਾ ਵੀ ਗੱਲਬਾਤ ਸਾਰਿਆਂ ਨੂੰ ਸਮਝ ਆ ਰਹੀ ਹੋਏਗੀ, ਪਰ ਅਸੀਂ ਭਾਵਨਾਵਾਂ ਸਮਝ ਰਹੇ ਹਾਂ ਇੱਥੇ।
ਹਾਂ ਹਾਂ, ਭੱਜ ਪਿਓ ਸੇ ਨਾ। ਵਾਲੋ ਮੁਸਲਮਾਨ ਜਿਹੜਾ ਮੇਰੇ ਭਰਾ ਦਾ ਪਿਓ ਦਾ ਭਰਾ ਬਣਿਆ ਹੈ ਨਾ, ਉਹ ਟੱਕਰ ਪਿਆ। ਉਹ ਕਹਿੰਦੇ ਮੇਰੇ ਘਰ ਚੱਲੋ ਤੇ ਮੈਂ ਤੱਕ ਸੰਭੇਸਾ।
ਹੂੰ। ਹੂੰ।
ਉਹ ਕਿੱਥੋਂ ਦਿਲ ਮੰਨੇ, ਮੁਸਲਮਾਨ ਦਿਆ ਦਿਲ ਨਾ ਮੰਨੇ ਬਈ ਹਾਂ ਐਸਾ ਕੋ ਘਿਨ ਵੈਸੀ ਨਾ ਮਾਰ ਘਤੇ ਸੀ, ਮਾਰ ਘਤੇ ਸੀ, ਡੰਡੇ ਮਾਰ ਮਾਰ ਦੇ ਮਾਰ ਘਤੇ ਸੀ, ਅੰਦਰੋਂ ਹੀ ਮੈਂ ਉੱਠੇ।
ਜੀ। ਹੂੰ। ਹੂੰ। ਉਦੋਂ ਕਿਉਂਕਿ ਜਦੋਂ ਹਿੰਦੂ ਮੁਸਲਮਾਨਾਂ ਦਾ ਰੌਲਾ ਪਿਆ। ਜੀ ਜੀ। ਉਦੋਂ ਇਹਨਾਂ ਨੂੰ ਡਰ ਲੱਗ ਰਿਹਾ ਸੀ ਵੀ ਇੱਕ ਮੁਸਲਮਾਨ ਦੇ ਘਰ ਜਾਈਏ ਕਿਵੇਂ। ਇਹ ਕਹਿ ਰਹੇ ਆ ਸਾਨੂੰ ਸਹਿਮ ਸੀ, ਸਾਨੂੰ ਡਰ ਸੀ। ਸੋ ਅਸੀਂ ਪਰਿਵਾਰ ਦੇ ਸਾਰੇ ਹੀ ਜੀ, ਮੈਂ ਕਹੂੰਗਾ ਕਿ ਕੈਮਰਾ ਘੁਮਾ ਕੇ ਦਿਖਾ ਦਿਓ, ਬੀਜੀ ਦੀਆਂ ਗੱਲਾਂ ਸੁਣ ਰਹੇ ਹਾਂ ਅਸੀਂ ਬਹਿ ਕੇ ਤਸੱਲੀ ਨਾਲ, ਤੇ ਪਰਿਵਾਰ ਦੇ ਜੀ ਸਾਡੇ ਨਾਲ ਨੇ।
ਵਲ ਉਹ ਵਿਚਾਰਾ ਹੱਥ ਜੋੜੇ, ਆਖੇ ਮੈਂ ਨਹੀਂ ਮਰੇਂਦਾ, ਮੈਂ ਸੰਭੇਸਾਂ, ਜਿਹੜੇ ਕੋਈ ਠਾਡਲ ਪਾ ਗਈ ਨਾ ਵਾ ਤੱਕ ਗੱਡੀ ਤੇ ਚੜਾ ਸਾਂ ਮੈਂ।
ਜੀ।
ਬੜਾ ਤਰਸੱਲੀ ਦੇਵੇ।
ਹੂੰ।
ਉਹ ਚਲੇ ਗਏ ਉਸੇ।
ਹੂੰ।
ਉਹਦੀ ਤਰਸੱਲੀ ਨਾਲ ਚਲੇ ਗਏ ਉਸੇ ਉਹਦੇ ਘਰ।
ਜੀ।
ਘਰ ਉਹ ਸ਼ੋਦੇ ਨੇ ਆਟਾ ਦਿੱਤਾ।
ਹੂੰ।
ਮੁਸਲਮਾਨ ਤਾਂ ਉਹਨੇ ਰੋਟੀ ਕਿਵੇਂ ਖਾਊਂ?
ਹੂੰ।
ਆਟਾ ਦਿੱਤਾ, ਆਟਾ ਮਲੂੰ, ਤਨੂਰ ਨਾਲ ਲਾਊਂ, ਸਬਜ਼ੀ ਬਣਾਊਂ।
ਹੂੰ। ਹੂੰ।
ਚਾਰ ਦਿਹਾੜੇ ਅਸਾਂ ਉਹਦੇ ਘਰ ਬੈਠੇ ਰਹਿ ਗਏ ਉਸੇ।
ਚਾਰ ਦਿਹਾੜੇ ਕਹਿੰਦੇ ਆ ਉਸ ਮੁਸਲਮਾਨ ਸੱਜਣ ਦੇ, ਜਿਹੜਾ ਕਿ ਬੀਜੀ ਦੇ ਪਿਓ ਦਾ ਭਰਾ ਬਣਿਆ ਹੋਇਆ ਸੀ, ਉਹਨੇ ਸਾਂਭਿਆ।
ਉਹਨੇ ਸਾਂਭਿਆ ਵਿਚਾਰੇ ਨੇ, ਉਹਨੇ ਸਾਂਭਿਆ ਵਿਚਾਰੇ ਨੇ।
ਹੂੰ।
ਚਾਰ ਦਿਹਾੜਿਆਂ ਕੋਲ ਪਿੱਛੇ ਸ਼ੋਦਾ ਦੇਖੇ ਨਾ, ਹੌਲੇ ਹੌਲੇ ਉਹ ਗੱਡੀ ਘਿਨ ਆਇਆ, ਉਹ ਕਾਰ, ਹੌਲੇ ਹੌਲੇ ਸਾਕੋ ਕਾਰ ਤੇ ਚੜਾ ਕੇ ਨਾ ਗੱਡੀ ਤੇ ਬਿਲਾ ਆਇਆ।
ਹੂੰ।
ਬੜਾ ਭਲਾ ਕੀਤਾ ਉਹ ਵਿਚਾਰੇ ਨੇ, ਭਲਾ।
ਜਿਹੜੀ ਗੱਡੀ ਇੰਡੀਆ ਆਉਣੀ ਸੀ, ਭਾਰਤ ਆਣੀ ਸੀ, ਉਸ ਗੱਡੀ ਤੇ ਉਹ ਇਹਨਾਂ ਦਾ ਚਾਚਾ ਲੱਗਦਾ, ਇਹਨਾਂ ਦਾ ਤਾਇਆ ਲੱਗਦਾ ਮੁਸਲਮਾਨ, ਜਿਹੜਾ ਕਿ ਸੱਜਣ ਇਹਨਾਂ ਦੇ ਪਿਓ ਦਾ ਭਰਾ ਬਣਿਆ ਸੀਗਾ।
ਹਾਂ, ਦੇਖਾਂ, ਹਾਂ, ਕੀ ਹੈ ਹੈਂ?
ਤੇ ਫਿਰ ਉਹ ਗੱਡੀ ਤੁਹਾਡੀ ਕੁਰੂਕਸ਼ੇਤਰ ਆ ਗਈ। ਕੁਰੂਕਸ਼ੇਤਰ ਆ ਗਏ ਫਿਰ, ਕੁਰੂਕਸ਼ੇਤਰ ਕੈਂਪ ਦੇ ਵਿੱਚ ਆ ਗਏ।
ਹਾਂ, ਗੱਡੀ ਕੋਲ ਸੇ ਤਰਾਈ
ਹੁਣ ਭਾਰਤ ਆਉਣ ਤੋਂ ਬਾਅਦ ਦੀਆਂ ਗੱਲਾਂ ਸੁਣੋ।
ਆ ਗਈ। ਹਾਂ, ਵੱਲ ਉੱਥੇ ਨਾ ਪਾਈਆ ਆਟਾ ਮਿਲੇ, ਪਾਈਆ ਕੈਂਪ ਚ।
ਹੂੰ। ਕੈਂਪ ਦੇ ਵਿੱਚ।
ਹੁਣ ਆਪਾਂ ਚਾਰ ਜਣੇ ਹੈ ਨਾ, ਕਿਲੋ ਆਟਾ ਮਿਲੇ, ਕਿਲੋ ਆਟਾ ਮਿਲੇ, ਇੰਨੀ ਇੱਕ ਦਾਲ ਦੇਵਨ, ਇੰਨੀ ਇੱਕ ਦਾਲ।
ਹੂੰ। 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 ਹੂੰ।
ਇਹਦਾ ਤੰਬੂ ਥਿਆ, ਕਿਆ ਕਰਨ ਉਹ ਵੀ ਵਿਚਾਰੇ।
ਹੂੰ। ਇੰਨੇ ਤੰਬੂ ਤੇ ਉਹ ਕੀ ਕਰਨ, ਕਿਲੋ ਕਿਲੋ ਪਾਈਆ ਪਾਈਆ ਦੇ ਹਿਸਾਬ ਨਾਲ ਰਾਸ਼ਨ ਮਿਲ ਰਿਹਾ ਸੀ, ਜਿਹੜਾ ਪੂਰਾ ਨਹੀਂ ਸੀ ਪੈ ਰਿਹਾ।
ਵੱਲ ਵੱਲ ਉਹ ਜਿਹੜਾ ਕਿਲੋ ਆਟਾ ਦੇਵਨ ਨਾ, ਉਹ ਹੀ ਮੈਂ ਅੱਧੋ ਅੱਧ ਕਰੂੰ, ਅੱਧੋ ਅੱਧ ਕਰੂੰ ਆਟੇ ਕੋ, ਅੱਧਾ ਡੀਂਹ ਦਾ ਬਣਾਉ, ਅੱਧਾ ਰਾਤ ਦਾ ਬਣਾਉ।
ਹੂੰ। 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 ਹੂੰ।
ਵੱਲ ਦਾਲ ਜਿਹੜੀ ਹੈ ਪਤਲੀ ਛਿਦਰੀ ਕਰ ਦੇ, ਉਹ ਖਾਊਂ।
ਹੂੰ।
ਵੱਲ ਪਹਿਲੇ ਕਈ ਜੜੇ ਨਾ ਉਹ ਨਾਲ ਪਿੰਡ ਆਈ, ਪਿੰਡ ਮੁਸਲਮਾਨਾਂ ਦਾ, ਮੁਸਲਮਾਨਾਂ ਦਾ ਪਿੰਡ ਆਈ ਤੇ ਉਹ ਬੀਜੇ ਨੇ ਨਾ ਸਰਿਓਂ, ਸਰੋਂ ਦਾ ਸਾਗ ਜਾਣੀ ਹੈ ਨਾ, ਹਾਂ, ਸਰੋਂ ਬੀਜੀ ਹੋਈ ਆਈ।
ਹੂੰ। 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 ਸਰੋਂ ਦਾ ਸਾਗ, ਹਾਂ।
ਅਸਾਂ ਦੀ ਮੱਤੇ ਮੂੰਹ ਤੇ ਮਾਏ ਤੁਰ ਪਿਓ ਸੇ ਦੋਵੇਂ ਦੂ ਜਣਿਆਂ ਤੰਬੂ ਵਿੱਚੋਂ।
ਹੂੰ। ਤੰਬੂ ਚੋਂ ਤੁਰ ਪਏ ਸਰੋਂ ਦੇ ਖੇਤ ਵੱਲ ਨੂੰ।
ਤੰਬੂ ਚ ਗਏ ਅਸਾਂ ਦੇ ਉਹ ਪੱਤੇ ਹਨ ਨਿੱਕੇ ਨਿੱਕੇ ਉਗਦੇ ਪਏ ਹਨ ਨਿੱਕੇ ਨਿੱਕੇ।
ਹੂੰ।
ਅਸਾਂ ਇਹ ਪੱਤੇ ਪੱਤੇ ਪੱਟਣ ਲੱਗ ਗਏ ਸੇ।
<laughs>
ਕਈ ਮੌਸਮ ਥੀ ਕਿ ਸਾਗ ਨਾ ਖਾਦਾ ਵਲ ਜੀ ਕਰੇ।
ਹੂੰ।
ਉਹ ਇੱਕ ਬਿਆ ਮੁਸਲਮਾਨ ਖੜਾ ਈ, ਆਂਹਦਾ ਉਹ ਉਹ ਤੇਰਾ ਸਾਰਾ ਗਾਲੀ ਵੇਂਦੇ ਨੇ, ਸਾਰਾ ਕਿਆਰਾ ਗਾਲੀ ਵੇਂਦੇ ਨੇ, ਸਾਰਾ ਕਿਆਰਾ ਗਾਲੀ ਵੇਂਦੇ ਨੇ।
ਹੂੰ। ਹੂੰ। ਕਿਸੇ ਨੇ ਰੌਲਾ ਪਾਤਾ।
ਉਹਦੇ ਭਾ ਲਾਵਣੇ ਗਾਲੀ ਵੇਂਦੇ ਤੇ ਗਾਲਣ ਦੇ ਉਹਨੇ ਵਿਚਾਰੇ ਪਤੇ ਕਿੱਥੋਂ ਦੇ ਜੀ, ਕਿੱਥੋਂ ਦੇ ਨਹੀਂ, ਉਹ ਖਾਂਦੇ ਹੋਸਨ, ਖਾਵਣ ਦੇ ਉਹਨੇ।
ਹੂੰ। ਹੂੰ।
ਵਲ ਅਸਾਂ ਇੰਨੇ ਪੱਟ ਉਸੇ ਆ ਕੇ ਘਰ ਬਣਾਇਆ, ਬਣਾ ਕੇ ਅੱਠ ਪਹਿਰ ਖਾਦਾ ਸਾਗ, ਰਾਤ ਦਾ ਖਾਦਾ, ਡੀਂਹ ਦਾ ਖਾਦਾ ਖਾਦਾ।
ਜੀ। ਹੂੰ।
ਟਾਈਮ ਚੰਗਾ। ਹੁਣ ਤੰਬੂ ਵਿੱਚ ਮਿਲਦੀ ਹੈ ਨਾ ਉਹ ਵਲ ਆਟਾ ਤੇ ਗਵਾਦੀ ਨਾ ਅੱਧੋ ਅੱਧ ਕਰੇਂਦੇ ਆਸੇ, ਅੱਧਾ ਡੀਂਹ ਦਾ ਬਣਾਉ, ਅੱਧਾ ਰਾਤ ਦਾ ਬਣਾਉ।
ਹੂੰ।
ਭੁੱਖ ਭਾਵੇਂ ਲਾਵੇ ਭਾਵੇਂ ਨਾ ਲਾਵੇ, ਕਹਿੰਦੇ ਲਾਏ ਵੰਦੀ ਆਈ, ਕਹਿੰਦੇ ਨਾ ਲਾਂਦੀ।
ਹੂੰ। ਹੂੰ।
ਵਲ ਹੌਲੇ ਹੌਲੇ ਨਾ ਉਹ ਪਿੰਡਾਂ 'ਚ ਭੇਜਣ ਲੱਗ ਗਏ।
ਹੂੰ।
ਜਿਨ੍ਹਾਂ ਦਾ ਘਰ ਪਿੱਛੋਂ ਚੰਗਾ, ਉਹ ਲਿਖਿਆ ਹੋਇਆ ਆਈ, ਪਰਚੇ ਆ ਗਏ ਪਿੱਛੋਂ।
ਪਿੱਛੋਂ ਪਰਚੇ ਆ ਗਏ ਕਿਉਂਕਿ ਪ੍ਰਾਪਰਟੀ ਦੀ ਵੰਡ ਹੁਣ ਭਾਰਤ ਦੇ ਵਿੱਚ ਉਸ ਹਿਸਾਬ ਨਾਲ ਕਰਨੀ ਸੀ ਜਿਹੜਾ ਜਿੰਨੀ ਜ਼ਮੀਨ ਉੱਥੇ ਪਾਕਿਸਤਾਨ ਛੱਡ ਕੇ ਆਇਆ।
ਜਿਹਦਾ ਹਾਂ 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 ਜਿਹਦੀ ਜ਼ਮੀਨ ਆਈ, ਜ਼ਮੀਨ ਲਿਖੀ ਆਈ, ਜਿਹਦਾ ਮਕਾਨ ਚੰਗਾ ਆਈ, ਉਹ ਚੰਗਾ ਮਕਾਨ ਲਿਖਿਆ ਆਇਆ, ਜਿਹਦਾ ਹਲਕਾ ਆਈ।
ਹੂੰ।
ਹੁਣ ਜਿਵੇਂ ਮੇਰੇ ਵਰਗਾ ਘਟੀਆ ਹੈ, ਤੇਰਾ ਵਧੀਆ ਹੈ, ਹੁਣ ਉਹਦਾ ਘਟੀਆ ਹੈ, ਇਹਦਾ ਵਧੀਆ ਹੈ, ਉਹ ਲਿਖੇ ਹੋਏ ਹਨ।
ਵਡੱਪਣ ਦੇਖੋ, ਬੀਬੀ ਨੇ ਆਪਣਾ ਘਟੀਆ ਆਖਿਆ, ਇਹਨਾਂ ਦਾ ਵਧੀਆ ਆਖਿਆ ਹੈਗਾ। ਬਜ਼ੁਰਗਾਂ ਦੀ ਦੇਖੋ ਗੱਲ ਇਹੀ ਹੈ ਇਹ ਜਿਹੜੀ ਆ ਗੱਲ।
ਅਗਲੀ ਗੱਡੀ ਦੇ ਚੜ੍ਹ ਆਈ, ਅਸਾਂ ਪਿਛਲੀ ਗੱਡੀ ਦੇ ਆਏ ਸੀ, ਪਿਛਲੀ ਗੱਡੀ ਦੇ ਆਏ ਉਸੇ ਰੋਟੀ ਨਾ ਬਣਾਈ। ਉਹ ਨਾ ਨਾਂ ਲਿਖੇ ਨੇ ਜਿਹੜੀ ਗੱਡੀ ਵੇਂਦੀ ਆਈ ਨਾ, ਉਹ ਨਾਂ ਲਿਖੇ ਨੇ ਬਈ ਇਹ ਇਹ ਟੱਬਰ ਵੰਞੇ, ਇਹ ਟੱਬਰ ਵੰਞੇ, ਉਹ ਟੱਬਰ ਵੰਞੇ, ਉਹ ਟੱਬਰ ਵੰਞੇ, ਇਹ ਟੱਬਰ ਵੰਞੇ, ਇਹ ਨਾਂ ਲਿਖੇ ਨੇ ਜਿਹੜੇ ਜਿਹੜੇ ਗੱਡੀ ਤੇ ਵੰਞਣਾ ਆਈ।
ਯਾਨੀ ਕਿ ਦੇਖੋ ਸਾਥੀਓ, ਜਿਹੜਾ ਕੁਝ ਅਸੀਂ ਫਿਲਮਾਂ 'ਚ ਵੇਂਦੇ ਸੀ, ਬੀਜੀ ਨੇ ਉਹ ਗੱਲਾਂ ਅੱਖੀਂ ਵੇਖੀਆਂ ਨੇ, ਉਹੀ ਗੱਲਾਂ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਵੰਡ ਤੋਂ ਬਾਅਦ ਨਾਂ ਲਿਖਿਆ ਜਾਂਦਾ ਸੀ, ਜਿਹੜਾ ਜਿੰਨੀ ਪ੍ਰਾਪਰਟੀ ਛੱਡ ਕੇ ਆਇਆ, ਜਿੰਨੇ ਜਣਿਆਂ ਨੂੰ ਨਾਲ ਲੈ ਕੇ ਆਇਆ ਹੈਗਾ, ਸਭ ਨਾਂ ਲਿਖਿਆ ਜਾਂਦਾ ਸੀ, ਸਭ ਰਿਕਾਰਡ ਮੇਨਟੇਨ ਕੀਤਾ ਗਿਆ।
ਯਾਦ ਆਈ ਨਾ? ਹਾਂ, ਅੱਛਾ, ਹਾਂ।
ਪਰ ਫਿਰ ਵੀ ਵੰਡਾਂ ਜਿਹੜੀਆਂ ਉਹ ਕਾਣੀਆਂ ਹੀ ਹੁੰਦੀਆਂ ਨੇ।
ਵਲ ਨਾ
ਜੇਕਰ ਘਰਾਂ ਨੂੰ, ਜੇਕਰ ਪਰਿਵਾਰਾਂ ਨੂੰ ਵੰਡਿਆ ਜਾਂਦਾ ਹੈ, ਮੁਲਕਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਵੰਡਿਆ ਜਾਂਦਾ, ਤਾਂ ਇਸ ਤਰ੍ਹਾਂ ਦੀਆਂ ਵੰਡਾਂ ਹਮੇਸ਼ਾ ਕਾਣੀਆਂ ਨੇ, ਭਾਵੇਂ ਉਹ ਪ੍ਰਾਪਰਟੀਆਂ ਇੱਧਰ ਪੂਰੀਆਂ ਹੋ ਜਾਣ, ਭਾਵੇਂ ਉੱਧਰ ਪੂਰੀਆਂ ਹੋ ਜਾਣ, ਪਰ ਦਿਲਾਂ ਦੇ ਵਿੱਚ ਜੋ ਦੂਰੀਆਂ ਪਈਆਂ ਜਾਂ ਦਿਲਾਂ ਦੇ ਵਿੱਚ ਜੋ ਵਕਫੇ ਪਏ, ਵਖਰੇਵੇਂ ਜਿਹੜੇ ਆਏ, ਉਹ ਅਸੀਂ ਅੱਜ ਤੱਕ ਨਹੀਂ ਭੁੱਲਦੇ। ਅੱਜ ਤੱਕ ਅਸੀਂ ਉਹਨਾਂ ਲੋਕਾਂ ਨੂੰ ਪਿਆਰ ਕਰਦੇ ਹਾਂ ਤੇ ਉੱਥੇ ਗਿਆਨ ਦਾ ਸਾਡਾ ਜਿਸ ਤਰ੍ਹਾਂ ਸਵਾਗਤ ਹੁੰਦਾ ਹੈਗਾ, ਬੀਜੀ ਦੱਸ ਰਹੇ ਨੇ ਸਾਨੂੰ।
ਹਾਂ, ਸੱਚ ਗੱਲ ਹੈ, ਭੁੱਲਦੇ ਨਹੀਂ। ਵਲ ਜਿਹੜੇ ਜਾਏ ਵੰਞਣਾ ਆਈ, ਉਹਦਾ ਰੋਟੀਆਂ ਬਣਾਈ ਬੈਠੇ ਹਨ ਰਾਤ ਡੀਂਹ ਦੀ ਗੱਡੀ ਦੇ।
ਹੂੰ
ਜਿਹੜੇ ਨਹੀਂ ਵੰਞਣਾ ਆਈ, ਉਹਨਾਂ ਦੇ ਨਾ ਬਣਾਈ। ਉਹ ਛਕੜਾ ਇੱਕ ਖਾਲੀ ਰਹਿ ਗਿਆ।
ਹੂੰ।
ਉਹ ਕਹਿੰਦੇ ਛਕੜਾ ਵਾਧੂ ਪਏ, ਛਕੜਾ ਵਾਧੂ ਪਏ, ਜਾਏ ਵੰਞਣਾ ਹੋਵੇ ਵੰਞੋ, ਜਾਏ ਵੰਞਣਾ ਹੋਵੇ ਵੰਞੋ। ਉਹ ਆਪਾਂ ਚੜ੍ਹ ਪਏ ਸੇ, ਚੜ੍ਹ ਗਏ।
ਇੱਕ ਛਕੜਾ ਵੇਲਾ ਸੀ ਅਕੇ ਜਿਹਨੇ ਬੈਠਣਾ ਬੈਠੋ, ਇਹ ਚੱਲਿਆ ਉਧਰਲੇ ਪਾਸੇ।
ਉਹ ਕਿਹਾ ਉਹ ਸਾਡੇ ਕੋਲ ਰੋਟੀ ਨਾ, ਅਸਾਂ ਤੇ ਵੰਞਣਾ ਕਹਿਣਾ ਆਈ, ਜਿਹਨੇ ਵੰਞਣਾ ਆਈ ਤੇ ਉਹ ਤੇ ਬਣਾਈ ਬੈਠੇ ਹਨ।
ਹੂੰ
ਹੁਣ ਅਸਾਂ ਹੀ ਚੜ੍ਹ ਪਿਓ ਸੇ ਛਕੜਾ, ਚੜ੍ਹਦੇ ਆ ਤੇ ਗਿਓ ਸੇ ਰੋਟੀ ਨਾ, ਹਾਏ ਹਾਏ ਭੁੱਖ ਲੱਗੇ, ਹਾਏ ਹਾਏ ਤ੍ਰੇਹ ਲੱਗੇ, ਪਾਣੀ ਪੀਉ ਟੂਟੀ ਦੂੰ, ਉਹ ਗੱਡੀ ਵਾਲੇ ਨਾ ਪੀਵਣ ਦੇਵਣ, ਜ਼ਹਿਰ ਗੱਤੀ ਖੜੀ ਹੈ, ਜ਼ਹਿਰ ਗੱਤੀ ਖੜੀ ਹੈ।
ਹੂੰ ਹੂੰ
ਕੁਲਛੇਤਰ ਆਇਓ ਸੇ, ਕੁਲਛੇਤਰ ਤੰਬੂ ਲੱਗੇ ਹੋਏ ਨਾ।
ਹੂੰ ਕੁਲਛੇਤਰ ਆ ਗਏ। ਹੂੰ
ਮੇਰੀ ਮਾਂ ਪਹਿਲੇ ਆ ਗਈ ਆਈ, ਮੇਰੀ ਮਾਂ, ਮੇਰੀ ਮਾਂ, ਮੇਰਾ ਪਿਓ, ਮੇਰਾ ਭੈਣੀ ਭਰਾ ਕੁਆਰੇ ਹਨ ਜਿਹੜੇ, ਉਹ ਸਾਰੇ ਪਹਿਲੇ ਆ ਗਏ।
ਹੂੰ
ਅਸੀਂ ਅਸਾਂ ਦੂ ਭੈਣੀ ਪਰਨੇ ਆਏ ਸੇ, ਦੂ ਭੈਣੀ ਵਾਲਾ ਆਇਆ।
ਦੋ ਭੈਣਾਂ ਸਨ ਬੀਜੀ ਵਰਗੀਆਂ।
ਆ ਡੂਬੇ ਉਹ ਆਇਓ ਸੇ, ਸਾਡੀ ਮਾਂ ਸ਼ੋਦੀ ਡਲੀ, ਮੇਰਾ ਪਿਓ ਗਿਆ ਡਲੀਆ ਘਿਨ ਆਇਆ ਬਾਜ਼ਾਰ ਚੋਂ, ਪਤਲਾ ਪਤਲਾ ਕਰਕੇ ਨਾ ਉਹ ਦਿੱਤੋਸ ਖਦੋਸੇ ਕੁਝ ਚ ਵੜਿਆ ਵਲ ਬੇ ਜੜੇ ਰੋਟੀ ਕਦੋਂ ਸੇ ਵਲ ਬੇ ਜੜੇ ਗਇਓ ਸੇ ਤੰਬੂਆਂ ਚ, ਉਹਨੇ ਨਾਂ ਲਿਖਿਆ।
ਹੂੰ।
ਬਸ ਸਾਕੋ ਤੰਬੂ ਮਿਲ ਗਿਆ, ਆਟਾ ਉਹ ਰਾਸ਼ਨ ਬਣ ਗਿਆ।
ਸਾਥੀਓ, ਇੰਨੀ ਭੀੜ ਦੇ ਵਿੱਚ ਉਸ ਵੇਲੇ ਤੰਬੂ ਲੈਣੇ ਬੜੇ ਔਖੇ ਸੀ। ਇਹ ਸਾਰਾ ਕੁਝ ਅਸੀਂ ਫਿਲਮਾਂ ਦੇ ਵਿੱਚ ਵੇਖਿਆ ਹੈ, ਕਿਸ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਹੈ, ਇਹ ਦੌਰ ਜਿਹੜਾ ਹੈ ਖਤਰਨਾਕ ਦੌਰ ਜਿਸ ਤਰ੍ਹਾਂ ਚੱਲਿਆ। ਬੀਜੀ ਅੱਜ ਗਵਾਹ ਨੇ ਉਸ ਦੌਰ ਦੇ ਤੇ ਇਹ ਬਜ਼ੁਰਗ ਸਾਡੇ ਲਈ ਪ੍ਰੇਰਣਾ ਨੇ।
ਹਾਂ ਹਾਂ, ਡਾਢੇ ਦੁੱਖਾ, ਡਾਢਾ ਦੁੱਖਾ ਟਾਈਮ ਬੀਤਿਆ, ਡਾਢਾ ਦੁੱਖਾ।
ਹੂੰ
ਵਾਲੋ ਮੇਰੀ ਸੱਸ, ਮੇਰਾ ਸਹੁਰਾ, ਮੇਰਾ ਘਰ ਬਾਲ ਬੱਚਾ ਤੇ ਕੋਈ ਮੁੱਲੇ ਹਾਈ ਕਰਨਾ।
ਹੂੰ
ਇਹਦੇ ਬਾਅਦ ਤਾਂ ਹਿੰਦੁਸਤਾਨ ਜਿਵੇਂ
ਉਦੋਂ ਤੱਕ ਕੋਈ ਬਾਲ ਬੱਚਾ ਬੀਜੀ ਦਾ ਨਹੀਂ ਸੀ ਹੋਇਆ, ਕਿਉਂਕਿ ਵਿਆਹ ਜਿਹੜਾ ਹੈ ਉਹ ਛੋਟੀ ਉਮਰ 'ਚ ਹੋਇਆ ਸੀ। ਇਹ ਸਾਰੇ ਕਹਿੰਦੇ ਆ ਬੱਚੇ ਮੇਰੇ ਹਿੰਦੁਸਤਾਨ ਆ ਕੇ ਹੋਏ ਨੇ।
ਚਾਰ ਮਿਲੇ, ਇੱਕ ਦੋ ਤ੍ਰੈ ਚਾਰ।
ਹੂੰ ਹੂੰ ਤੇ ਬੀਜੀ ਇੱਥੇ ਕਿਵੇਂ ਆਉਣਾ ਹੋਇਆ, ਬਠਿੰਡੇ ਵਾਲੇ ਪਾਸੇ ਕਿਵੇਂ ਆਉਣਾ ਹੋਇਆ ਫਿਰ? ਤੁਹਾਨੂੰ ਕੈਂਪਾਂ ਚੋਂ ਕਿੱਥੇ ਭੇਜਿਆ?
ਵਲ ਉਹਨਾਂ ਨੇ ਉਹਨਾਂ ਨੇ ਭੇਜਿਆ ਨਾ, ਸਰਕਾਰ ਨੇ ਭੇਜਿਆ, ਸਰਕਾਰ ਨੇ।
ਹਾਂ, ਸਰਕਾਰ ਨੇ ਇਹਨਾਂ ਨੂੰ ਜ਼ਮੀਨਾਂ ਇੱਧਰ ਵੰਡੀਆਂ, ਅਲਾਟ ਕੀਤੀਆਂ। ਇਹਨਾਂ ਦੇ ਬੇਟੇ ਜਿਹੜੇ ਨੇ ਉਹ ਸਾਨੂੰ ਹੁਣ ਰਹਿੰਦੀ ਗੱਲ ਸੁਣਾਉਣਗੇ।
ਬੜੀ
ਬੀਜੀ ਦੇ ਛੇ ਬੱਚਿਆਂ ਦੇ ਵਿੱਚੋਂ ਯਸ਼ਪਾਲ ਤਨੇਜਾ ਜੀ ਸਾਡੇ ਨਾਲ ਨੇ। ਤਨੇਜਾ ਜੀ ਸਾਨੂੰ ਦੱਸਣਗੇ ਬੀਜੀ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਗੱਲਾਂ ਸੁਣਾਉਂਦੇ ਹੁੰਦੇ ਸੀ, ਜਾਂ ਇਹ ਗੱਲਾਂ ਜੋ ਸਾਨੂੰ ਬੋਲੀ ਜਿਹੜੀ ਘੱਟ ਸਮਝ ਆਈ, ਪਰ ਤੁਸੀਂ ਸਾਨੂੰ ਦੱਸੋ ਬੀਜੀ ਕਹਿ ਕੀ ਰਹੇ ਨੇ।
ਇਹ ਜਿਹੜੇ ਬਾਅਦ ਇਹ ਕੁਰੂਕਸ਼ੇਤਰ ਤੰਬੂਆਂ 'ਚ ਆ ਗਏ ਜੀ।
ਜੀ।
ਉੱਥੋਂ ਫਿਰ ਸਾਡੀ ਜ਼ਮੀਨ ਜਿੰਨੀ ਸੀਗੀ ਪਾਕਿਸਤਾਨ, ਉਹ ਸਾਨੂੰ ਡੱਬਵਾਲੀ ਕੋਲੇ ਖੂਹੀਆਂ ਮਲਕਾਣਾ ਪਿੰਡ ਆ ਸਰਸਾ ਰੋਡ ਤੇ, ਉੱਥੇ ਅਲਾਟ ਹੋਈ ਜੀ।
ਹੂੰ ਜੀ, ਉੱਥੇ ਅਲਾਟ ਹੋਈ ਜਿਹੜੀ ਪਿੰਡ ਤੁਸੀਂ ਪਾਕਿਸਤਾਨ ਛੱਡ ਕੇ ਆਏ ਸੀ। ਜੀ।
ਹਾਂਜੀ, ਜਿੰਨੀ ਤੇ ਮਕਾਨ ਜਿੱਦਾਂ ਸਾਡਾ ਉੱਥੇ ਸੀਗਾ ਉਹ ਸਾਨੂੰ ਉਹ ਵੀ ਉੱਥੇ ਅਲਾਟ ਹੋ ਗਏ ਜੀ।
ਹੂੰ ਜੀ,
ਜਿਹੜੇ ਮੁਸਲਮਾਨ ਸਾਰਾ ਪਿੰਡ ਖਾਲੀ ਕਰਕੇ ਗਏ ਸੀ ਤੇ ਜ਼ਮੀਨਾਂ ਛੱਡ ਕੇ ਗਏ ਸੀ, ਉਹ ਵਾਲੀਆਂ ਫਿਰ ਸਾਨੂੰ ਇੱਥੇ ਅਲਾਟ ਹੋ ਗਈਆਂ।
ਠੀਕ ਹੈ ਜੀ। ਹੂੰ
ਹਜੇ ਵੀ ਸਾਡੀ ਜ਼ਮੀਨ ਹੈਗੀ ਜੀ ਉੱਥੇ।
ਜੀ ਜੀ।
ਤੇ ਉਸ ਤੋਂ ਬਾਅਦ ਮੇਰੇ ਬ੍ਰਦਰ ਵੀ ਨੌਕਰੀ ਲੱਗ ਗਏ ਥਰਮਲ 'ਚ।
ਕੱਪੜੇ ਨਾ ਮਿਲੇ, ਇਹਦੇ ਇਹ ਵਲੇਟ ਬਹੂੰ, ਇਹ ਚੁੰਨੀ ਚੁੰਨੀ ਵਲੇਟ ਬਵਾਂ ਵਾਲੇ ਇਹ ਧੋ, ਹਾਂ ਇਹ ਧੋਵੂੰ ਵਾਲੇ ਸੁੱਕ ਵੰਜੇ ਵਾਲੇ ਪਾਉਂ ਤੇ ਚੁੰਨੀ ਕਰ ਕੱਪੜੇ ਕਾ ਨਾਮ ਇਵੇਂ ਆਇਆ ਗਿਆ ਸੇ ਇੱਕ ਇੱਕ ਸੂਟ ਚ, ਇੱਕ ਸੂਟ ਚ
ਬੀਜੀ ਕੁਝ ਕਹਿਣਾ ਚਾਹ ਰਹੇ ਨੇ। ਹੂੰ ਕੱਪੜੇ ਨਹੀਂ ਮਿਲੇ ਕਹਿੰਦੇ, ਹਾਲਾਤ ਇੰਨੇ ਮਾੜੇ ਸੀ। ਹੂੰ ਇੱਕ ਸੂਟ ਦੇ ਵਿੱਚ ਉੱਥੋਂ ਜਿਵੇਂ ਜਾਨ ਛੁਡਾ ਕੇ ਭੱਜੇ ਸੋ ਭੱਜੇ।
ਬਸ।
ਹੂੰ
ਵਾਲੇ ਇੱਥੇ ਕਮਾਵਣ ਲੱਗੇ ਹੌਲੇ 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 ਹੌਲੇ। ਤੰਬੂਆਂ ਚ ਰਿਹਾ ਸੀ ਨਾ, ਵਲ ਬੰਦੇ ਕਮਾਵਣ ਲੱਗ ਗਏ ਹੌਲੇ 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 ਹੌਲੇ। ਕੋਈ ਤੰਬੂ ਲਾਵੇ, ਕੋਈ ਕੁਝ ਕਰੇ, ਕੋਈ ਕੁਝ ਕਰੇ, ਵਲ ਪੈਸੇ ਮਿਲਣ ਲੱਗ ਗਏ। ਵਲ ਹੁੰਦਾ ਆਟਾ ਘਿੰਨੂ ਮੁੱਲ, ਦਾਲ ਘਿੰਨੂ, ਘਿਓ ਘਿੰਨੂ, ਵਲ ਹੌਲੇ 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 ਵਲ ਬਣ ਗਿਆ।
ਹੂੰ ਤੇ ਇੱਧਰ ਆ ਕੇ ਕੀ ਧੰਦਾ ਉਸ ਪਿੰਡ 'ਚ, ਖੂਈਆਂ ਮਲਕਾਣੇ ਪਿੰਡ 'ਚ ਫਿਰ ਤੁਸੀਂ ਕੀ ਕੀਤਾ, ਕੀ ਧੰਦਾ ਸ਼ੁਰੂ ਕੀਤਾ?
ਉੱਥੇ ਉੱਥੇ ਤਾਂ ਜ਼ਮੀਨ ਆਈ।
ਹਾਂ, ਖੂਈਆਂ ਖੂਈਆਂ ਕੀ ਸ਼ੁਰੂ ਕੀਤਾ?
ਜ਼ਮੀਨ।
ਹਾਂ, ਸੁ ਖੂਈਆਂ ਸਾ ਜ਼ਮੀਨ ਆਈ।
ਖੇਤੀ ਸ਼ੁਰੂ ਕੀਤੀ।
ਹਾਂ, ਖੂਈਆਂ ਜ਼ਮੀਨ ਆਈ। ਉਹ ਮੇਰਾ ਘਰ ਵਾਲਾ, ਮੇਰੀ ਸ਼ਾਦੀ ਥਈ ਆਈ ਨਾ, ਮੇਰਾ ਪਿੰਡ ਤੇ ਆਈ ਨਾ ਖੂਈਆਂ ਦਾ, ਤੇ ਪੇਕਾ ਸਾਵਰਾ ਤੇ ਪੇਕਾ ਪਿੰਡ ਆਈ ਸੀ ਰਾਟਾ।
ਹੂੰ ਹੂੰ ਹੂੰ।
ਵਾਲੋ ਜ਼ਮੀਨ ਮੇਰੇ ਪਿਓ ਨਾ, ਅਸਾਂ ਭੇਣੀ ਅਸੇ, ਮੇਰਾ ਭਰਾ ਕਹਿਣਾ ਆਈ।
ਭਰਾ ਹੈ ਨਹੀਂ ਸੀ, ਕਹਿੰਦੇ ਅਸੀਂ ਭੈਣਾਂ ਭੈਣਾਂ ਸੀਗੀਆਂ।
ਭਰਾ ਆਈ ਨਾ ਚਾਰ। ਵਲ ਮੈਂ ਸ਼ਾਦੀ ਕੀਤਾ ਨਾ, ਘਰ ਜਮਾਈ ਰੱਖਸ।
ਹੂੰ।
ਲੱਗੀ ਸਮਝ?
ਸਮਝ ਲੱਗ ਗਈ।
ਘਰ ਜਮਾਈ ਰੱਖਸ, ਘਰ ਜਮਾਈ ਰੱਖਸ। ਵਾ ਜ਼ਮੀਨ ਆਈ, ਵਾ ਖੇਤੀ ਕਰਨ ਆਈ, ਖੇਤੀ ਕਰਨ ਆਈ।
ਹੂੰ। ਹੂੰ।
ਮੈਂ ਰੋਟੀ ਦੇ ਆਣੀ ਹਮ ਸਿਰ ਤੇ ਰੱਖ ਕੇ, ਉਹ ਹੁੰਦੀ ਹੈ ਜੀ।
ਹੂੰ। ਪੱਤਾ ਲੈ ਕੇ ਜਾਂਦੇ ਸੀ ਬੀਬੀ।
ਹਾਂ, ਬੱਠਲ।
ਹਾਂ।
ਬੱਠਲ ਦੇ ਰੋਟੀ ਪਾਤੀ, ਦੁੱਧ ਪਾਤਾ, ਗੁੜ ਪਾਤਾ।
ਹੂੰ।
ਗੁੜ ਦੀ ਚਾਹ ਪੀਂਦੇ ਆਸੇ, ਖੰਡ ਸੁੰਡ ਕਹਿੰਦਾ ਪੀਂਦੇ ਆਸੇ। ਸਾਰਾ ਕੁਝ ਸਬਜ਼ੀ ਪਾਤੀ, ਸਿਰ ਤੇ ਰੱਖ ਤੇ ਗਿਆ, ਦੇ ਆਇਆ। ਵੱਲ ਉੱਥੋਂ ਸਾਗ ਪੱਟੀ ਆਇਆ ਗੰਦਲਾਂ ਦਾ, ਸਬਜ਼ੀ ਪੱਟੀ ਆਇਆ, ਮੇਥਰੀ ਪੱਟੀ ਆਇਆ, ਬਾਥਰੂ ਪੱਟੀ ਆਇਆ, ਵੱਲ ਆਇਆ, ਬਣਾਇਆ, ਘਰ ਖਾਦਾ। ਦੇ ਟਾਈਮ ਬੜਾ ਔਖਾ ਨਿਭੇ। ਚਲੋ ਹੁਣ ਬੀਤ ਅਗਰ ਬੀਤ ਗਿਆ ਦਿਨ ਸਾਰਾ ਸਾਗ ਮਿਲਿਆ, ਹੁਣ ਬੀਤ ਗਿਆ, ਹੁਣ ਬੀਤ ਗਿਆ।
ਜੀ। ਜੀ। ਸੋ ਬੀਜੀ ਕਹਿੰਦੇ ਆ ਵੀ ਸਮਾਂ ਜਿਹੜਾ ਲੰਘ ਗਿਆ ਉਹ ਲੰਘ ਗਿਆ, ਹੁਣ ਚੰਗੇ ਰਸਦੇ ਵਸਦੇ ਆ ਪਰਿਵਾਰ।
ਹੁਣ ਤਾਂ ਚੰਗਾ ਟਾਈਮ ਆ ਗਏ, ਹੁਣ ਤਾਂ ਚੰਗੇ ਮਕਾਨ ਹਨ, ਚੰਗੀ ਰੋਟੀ ਹੈ, ਚੰਗਾ ਸਾਰਾ ਕੁਝ ਖਾਣੇ, ਚੰਗੇ ਕੱਪੜੇ ਨੇ, ਸਾਰਾ ਕੁਝ ਚੰਗਾ ਮਿਲਦਾ।
ਹੂੰ। ਤੇ ਰੱਬ ਦਾ ਸ਼ੁਕਰ ਕਰਦੇ ਆ, ਹੱਥ ਪੈਰ ਕਹਿੰਦੇ ਆ ਵੀ ਚੱਲਦੇ ਆ, ਸਹੀ ਸਲਾਮਤ ਹੈ ਤੇ ਆਪਣਾ ਕੰਮ ਕਰਦੇ ਆ ਤੇ ਵਧੀਆ ਰਸਦੇ ਵਸਦੇ ਆ। ਸੋ ਇਹ ਸੀਗੀਆਂ ਤ੍ਰਾਸਦੀਆਂ। ਅਜਿਹੇ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਉਹਨਾਂ ਰੌਲਿਆਂ ਦੇ ਵਿੱਚ ਦੇਖੋ ਇਧਰੋਂ ਉਧਰ, ਉਧਰੋਂ ਇੱਧਰ ਹੋਏ ਹੋਣਗੇ।
ਇਹ
ਜੀ ਬਹੁਤ ਸੋਹਣੇ ਭਜਨ ਗਾਉਂਦੇ ਆ। ਬੀਬੀ, ਤੁਸੀਂ ਉਹ ਕਿਹੜਾ ਭਜਨ ਗਾਉਂਦੇ ਸੀ ਕਿ ਹੱਥਾਂ ਦੇ ਵਿੱਚ ਪਾ ਲੈ ਮੁੰਦਰੀਆਂ, ਕੋਈ ਕੰਮ ਨਹੀਂ, ਸੋਹਣੇ ਹੈ ਨਹੀਂ ਹੱਥ, ਜਿਹੜੇ ਹੱਥ ਕੰਮ ਕਰਦੇ ਆ ਉਹੀ ਕੰਮ ਕਰਦੇ।
ਹਾਂ, ਹੱਥ ਸੋਹਣੇ ਨਹੀਂ ਲੱਗਦੇ।
ਹੱਥ ਸੋਹਣੇ ਨੀ ਲੱਗਦੇ ਕੰਮ ਬਿਨਾ, ਹੱਥ ਸੋਹਣੇ ਨੀ ਲੱਗਦੇ ਕੰਮ ਬਿਨਾ, ਭਾਵੇਂ ਚਾਰ ਚਾਰ ਛਾਪਾਂ ਪਾਵੋ, ਹੱਥ ਸੋਹਣੇ ਨੀ ਲੱਗਦੇ ਕੰਮ ਬਿਨਾ। ਜੰਘਾਂ ਸੋਹਣੀਆਂ ਨੀ ਲੱਗਦੀਆਂ ਮੰਦਰ ਬਿਨਾ, ਲੱਤਾਂ ਸੋਹਣੀਆਂ ਨੀ ਲੱਗਦੀਆਂ ਮੰਦਰ ਬਿਨਾ, ਤੜਾ ਕਿੰਨੇ ਕਿੰਨੇ ਟੀ ਮੱਥੇ ਟੇਕੋ।
ਹੂੰ। ਬੀਜੀ ਦੀ ਕਿੰਨੀ ਉਮਰ ਹੈ ਬੀਜੀ ਦੀ?
ਹਾਂ, ਤਨ ਤਨ ਸੁਰਖੀਆਂ ਲਾਵੋ।
ਪਚਾਨਵੇਂ ਇਅਰ, ਪਚਾਨਵੇਂ ਸਾਲ ਆਈ।
ਬੀਜੀ ਪਚਾਨਵੇਂ ਸਾਲਾਂ ਦੇ ਨੇ ਤੇ ਹੁਣ ਬੀਜੀ ਭੁੱਲ ਜਾਂਦੇ ਨੇ, ਪਰ ਉਹ ਸਮਾਂ ਬੀਜੀ ਨਹੀਂ ਭੁੱਲੇ ਜਿਹੜੇ ਸਮੇਂ ਦੀ ਗੱਲ ਬੀਜੀ ਨੇ ਸਾਨੂੰ ਸੁਣਾਈ ਹੈ। ਸੋ ਬੀਜੀ ਤਗੜੇ ਨੇ। ਬੀਜੀ, ਫਿਰ ਅਸੀਂ ਆਏ ਹਾਂ, ਸਾਨੂੰ ਕੀ ਦਿਓਗੇ ਹੁਣ? ਰੁਪਈਏ ਦਿਓ ਸਾਨੂੰ।
ਰੁਪਈਏ?
ਹਾਂ, ਪੈਸੇ। ਤੁਸੀਂ ਕਿਹੜੇ ਆਹ ਇੱਥੇ ਜੇਬ 'ਚ ਪੈਸੇ ਪਾਏ ਹੋਣਗੇ, ਦਿਓ ਸਾਨੂੰ, ਆਸ਼ੀਰਵਾਦ ਦਿਓ ਸਾਨੂੰ।
ਤੂੰ ਕਿਆ ਚੰਗਾ ਤੁਸੀਂ ਆਏ
ਹੂੰ।
ਅਸ਼ੀਰ
ਤੁਸੀਂ ਚੰਗੇ ਆਏ ਸਾਡੇ ਘਰ ਪੈਸੇ ਮੰਗਦੇ ਨੇ।
ਤੁਸੀਂ ਸਾਨੂੰ ਆਸ਼ੀਰਵਾਦ ਦਿਓ, ਆਸ਼ੀਰਵਾਦ ਦਿਓ ਸਾਨੂੰ।
ਹਾਂ, ਵੰਜੋ ਕਮਾਓ ਤੇ ਖਾਓ।
ਹੂੰ। ਹਾਂ, ਇਹ ਗੱਲ ਕੀਤੀ ਹੈ ਬੀਬੀ ਨੇ ਪਤੇ ਦੀ। ਆਏਂ ਥੋੜੀ ਬੀਬੀਆਂ ਤੋਂ ਤੁਸੀਂ ਮੰਗਦੇ ਹੋ, ਦਾਦੀਆਂ ਤੋਂ ਮੰਗਦੇ ਹੋ।
ਕਮਾਓ ਤੇ ਖਾਓ, ਕਮਾਓ ਤੇ ਖਾਓ।
ਦਾਦੀਆਂ ਨੇ ਇੱਥੇ ਛੱਡ ਜਾਣਾ ਸਾਰਾ।
ਇਹ ਪਰ ਠੱਗੀ ਹੈ, ਠੱਗੀ ਬੰਦੇ ਨੇ।
ਬੀਬੀ ਬੀਬੀ ਕਹਿੰਦੇ ਠੱਗੀ ਬੰਦੇ ਆ, ਇਹ ਤਾਂ ਆਉਂਦੇ ਤੇ ਪੈਸੇ ਮੰਗਣ ਲੱਗ ਗਏ, ਗੱਲਬਾਤ ਵੀ ਸੁਣ ਲਈ ਤੇ ਪੈਸੇ ਵੀ, ਵੀ ਮੇਰੀ ਵੀ ਚਿੱਟ ਵੀ ਤੁਹਾਡੀ ਤੇ ਪੱਟ ਵੀ ਤੁਹਾਡੀ।
ਠੱਗੀ ਨੇ।
ਇਸ ਗੱਲਾਂ ਇਹ ਗੱਲਾਂ ਜਿਹੜੀਆਂ ਨਹੀਂ ਚੱਲਣਗੀਆਂ। ਸੋ ਬੀਬੀ ਜੀ, ਇਹ ਦੱਸੋ ਫਿਰ ਤੁਸੀਂ ਆਪਣਾ ਕੰਮ ਸਾਰਾ ਆਪ ਕਰ ਲੈਂਦੇ ਹੋ?
ਨਾ, ਉਹਦੇ ਨੂੰ ਬੈਠੀ ਹੈ।
ਹੂੰ। ਅੱਛਾ, ਨੂੰਹ ਰਾਣੀ ਹੈ ਜਿਹੜੀ, ਉਹ ਤੁਹਾਡੀ ਸੇਵਾ ਕਰਦੀ ਹੈ।
ਹਾਂ।
ਅੱਛਾ, ਕੀ ਨਾਂ ਹੈ ਤੁਹਾਡੀ ਨੂੰਹ ਦਾ?
ਸਾਡੀ ਨੂੰਹ ਦਾ ਨਾਂ ਏ, ਕਿਆ ਨਾਂ ਹੈ ਜੀ? ਕਲਾਸ਼, ਕਲਾਸ਼। ਮੇਰਾ ਨਾਂ ਈਸ਼ਵਰ ਦੇਵੀ, ਉਹਦਾ ਨਾਂ ਕਲਾਸ਼, ਇਹਦਾ ਨਾਂ
ਹਾਂ, ਈਸ਼ਵਰ ਦੇ। ਅੱਛਾ, ਆ ਬੀਜੀ ਤੁਹਾਡੇ ਹੱਥ ਤੇ ਤਾਂ ਲਿਖਿਆ ਈਸ਼ਵਰ ਬਾਈ ਲਿਖਿਆ।
ਉਹ ਬਾਈ ਕਾ ਗਾਲ ਹੈ, ਦੇਵੀ ਕਾ ਗਾਲ ਹੈ।
ਹੂੰ
ਵਾਲੀ ਮੈਂ ਨਾਂ ਦੇ ਨਾ ਮੇਰਾ ਈਸ਼ਵਰ ਦੇਵੀ ਬਣਦਾ ਭਲੇ ਇਹ ਨਾ ਲਿਖਣ ਵਾਲੇ ਭੁੱਲ ਗਿਆ ਨਾ ਲਿਖਣ ਮੇਰੀ ਮਾਂ ਕੋ ਸੰਭੇਸੇ, ਮੇਰੀ ਮਾਂ ਟੁਰ ਨਹੀਂ ਸਕਦੀ।
ਹੂੰ ਹੂੰ ਲਿਖਣਾ।
ਮੈਂ ਕਿਹਾ ਹਾਂ ਸੰਭੇਸਾਂ। ਉਹ ਵਿਚਾਰੇ ਨੇ ਸਾਂਭਿਆ। ਉਹ ਮੈਂ ਕਿਹਾ ਵੱਲ ਕਦਣ ਗਿਣਨ ਆਸੇ ਤੂੰ, ਵੀ ਕਦਣ ਗਿਣਨ ਆਸੇ ਵੱਲ ਕਦਣ ਲੈ ਆਉਣਾ ਗਾ।
ਹੂੰ ਕਦੋਂ ਲੈਣ ਆਏਗਾ ਆਪਦੀ ਮਾਂ ਨੂੰ?
ਉਹ ਆਖਿਆ ਵੱਲ ਰੋਲੇ ਠੱਡ ਪੋਸੀ ਨਾ ਥੋੜੀ ਜਿਹੀ ਠੱਡਲ ਪੋਸੀ ਵੱਲ ਘਿਨ ਵੇਸਾ।
ਜਦੋਂ ਰੌਲਾ ਥੰਮ ਜੂਗਾ ਉਦੋਂ ਉਦੋਂ ਲੈ ਜਾਊ।
ਅਈ ਮਹੀਨਾ ਪਾਈ ਗਿਆ। ਉਹ ਤੇ ਛੜੀ ਰੋਵੇ, ਰੋ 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 ਤੇ ਰੋਟੀ ਤੇ ਕਿਆ ਖਾਵੇ, ਕਦੀ ਅੱਧੀ ਖਾਵੇ, ਕਦੀ ਸਾਰੀ ਖਾਵੇ, ਕਦੀ ਸੁੱਕ ਗਈ ਜਮਾ, ਸੁੱਕ ਗਈ, ਸਰੀਰ ਸੁੱਕ ਗਿਆ, ਅੱਖੀਂ ਮੁੱਕ ਗਈਆਂ, ਸਾਰਾ ਕੁਝ ਮੁੱਕ ਗਿਆ ਉਹ ਵਿਚਾਰੇ ਦਾ ਰੋ ਰੋ ਕੇ।
ਹੂੰ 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 ਹੂੰ
ਵਲ ਉਹ ਟਾਈਮ ਆ ਗਿਆ, ਮੁੰਡਾ ਆ ਗਿਆ ਸੀ ਗਿਣਨ।
ਹੂੰ
ਮੁੰਡਾ ਗਿਣਨ ਆ ਗਿਆ ਤਾਂ ਮੁਸਲਮਾਨ ਕਹਿੰਦੇ ਅੰਮਾ ਤੇਰਾ ਪੁੱਤਰ ਆ ਗਿਆ ਤੇ ਕੋ ਗਿਣਨ।
ਹੂੰ ਹਾਂ
ਉਹ ਸ਼ਾਦੀ ਉੱਠੀ ਖੜੀ ਥਈ, ਉੱਠੀ ਖੜੀ ਥਈ, ਅੱਖੀ ਦੇ ਬਈ ਘੱਟ ਤੇ ਦਿਸਦਾ ਹੈ, ਉੱਠੀ ਖੜੀ ਥਈ।
ਹੂੰ
ਬਸ ਜਿਹੜੇ ਵੇਲੇ ਆਈ ਨਾ ਵਾਲੀ ਮੈਂ ਹੱਥ ਦੇਖੇ, ਅੰਗਲੀ ਦੇਖੇ, ਇਹ ਦੇਖੇ, ਹੱਥ ਦੇਖੇ, ਸਾਰਾ ਸਰੀਰ ਦੇਖੇ, ਬਈ ਠੱਗੀ ਤੇ ਨਹੀਂ, ਬਈ ਠੱਗੀ ਤੇ ਨਹੀਂ ਕਰਨ ਦੇ ਮੇਰੇ ਨਾਲ।
ਹੂੰ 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 ਹੂੰ
ਵਾਲਾ ਕਹਿੰਦੇ ਪੁੱਤਰ ਤੇਰਾ ਨਾਂ ਕਿਆ ਹੈ?
ਹੂੰ
ਵਾਲੂ ਆਪਣਾ ਨਾਂ ਦੱਸਿਆ।
ਹੂੰ
ਵਾਲਾ ਕਹਿੰਦੇ ਪੁੱਤ ਕਿੱਥੇ ਗਿਆ ਵੇ?
ਹੂੰ
ਉਹ ਆਂਹਦੇ ਪਾਕਿਸਤਾਨ ਚਲੇ ਗਿਆ ਸੀ ਅਸਾਂ।
ਹੂੰ
ਵਾਲ ਹੁਣ ਤੇ ਮੈਂ ਗਿਣਨ ਆਇਆ।
ਹੂੰ
ਕਹਿੰਦੇ ਠੱਗੀ ਤੇ ਨਹੀਂ ਕਰੇਂਦਾ, ਕੋਈ ਓਪਰਾ ਤੇ ਨਹੀਂ ਵੀ ਕੋਈ ਨਜ਼ਰ ਤੇ ਆਂਦਾ ਨਾ ਆਈ, ਘੱਟ ਨਜ਼ਰ ਆਂਦਾ ਆਈ।
ਹੂੰ
ਵਾਲ ਬਾਈ ਕੋ ਹੱਥ ਲਾਵੇ, ਹੱਥਾਂ ਕੋ ਹੱਥ ਲਾਵੇ।
ਹੂੰ
ਉਹ ਚਲ ਚਲੀ ਗਈ ਨਾਲ, ਚਲੀ ਗਈ, ਘਰ ਪਹੁੰਚ ਗਈ ਵੇਖ।
ਹੂੰ ਹੂੰ। ਸੋ ਇਸ ਤਰ੍ਹਾਂ ਵੀ ਹੋਇਆ, ਬਹੁਤ ਸਾਰੇ ਅਜਿਹੇ ਬਜ਼ੁਰਗ ਜਿਹੜੇ ਕਿ ਇਧਰੋਂ ਉਧਰ ਤੇ ਉਧਰੋਂ ਇੱਧਰ ਨਹੀਂ ਸੀ ਆ ਸਕਦੇ, ਉਹਨਾਂ ਨੂੰ ਉੱਥੇ ਹੀ ਆਂਢੀਆਂ ਗੁਆਂਢੀਆਂ ਨੇ ਵੀ ਸਾਂਭਿਆ ਤੇ ਇਸ ਤਰ੍ਹਾਂ ਜਾਤ ਪਾਤ ਦੇ ਵਖਰੇਵੇਂ ਜਿਹੜੇ ਹੈ ਉਹ ਜਾਂਦੇ ਰਹੇ। ਸੋ ਦਿਲਾਂ ਦੇ ਵਿੱਚ ਥਾਂ, ਰੂਹ ਨੂੰ ਰੂਹ ਤੱਕ ਰਾਹ ਹਮੇਸ਼ਾ ਬਰਕਰਾਰ ਹੈ। ਇਹ ਹੱਦਾਂ ਸਰਹੱਦਾਂ ਜਿਹੜੀਆਂ ਨੇ ਉਹ ਇਸ ਪਿਆਰ ਨੂੰ ਨਹੀਂ ਮਿਟਾ ਸਕਦੀਆਂ, ਭਾਵੇਂ ਬੇਸ਼ੱਕ ਸਰਹੱਦਾਂ ਤੇ ਜੋ ਹਾਲਾਤ ਨੇ, ਭਾਵੇਂ ਬੇਸ਼ੱਕ ਰਾਜਨੀਤੀ ਦੇ ਵਿੱਚ ਜੋ ਹਾਲਾਤ ਨੇ, ਪਰ ਅਜੇ ਵੀ ਸਾਡੇ ਲੋਕ ਅਸੀਂ ਉਹਨਾਂ ਨੂੰ ਆਪਣੇ ਦਿਲਾਂ 'ਚ ਸਮੋਈ ਬੈਠੇ ਹਾਂ ਤੇ ਉਹ ਵੀ ਸਾਨੂੰ ਆਪਣੇ ਦਿਲਾਂ ਦੇ ਵਿੱਚ ਜਗ੍ਹਾ ਦਿੰਦੇ ਨੇ।
ਹਾਂ ਹਾਂ
ਹਮੇਸ਼ਾ ਸਾਡੀ ਇੱਕ ਸਾਂਝ ਜਿਹੜੀ ਹੈ ਉਹ ਹਮੇਸ਼ਾ ਬਣੀ ਰਹੇਗੀ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਇੱਕੋ ਮਾਂ ਦੇ ਢਿੱਡੋਂ ਜਾਏ ਬੱਚੇ ਜਿਹੜੇ ਹੈ ਉਹ ਭਾਵੇਂ ਅਲੱਗ-ਅਲੱਗ ਹੋ ਕੇ ਆਪਣਾ ਪਰਿਵਾਰ ਵਸਾ ਲੈਣ, ਭਾਵੇਂ ਉਹ ਆਪਣੀਆਂ ਅੱਡ-ਅੱਡ ਦੁਨੀਆ ਕਰ ਲੈਣ, ਪਰ ਨਹੁੰ ਤੋਂ ਮਾਸ ਜਿਹੜਾ ਹੈ ਉਹ ਕਦੇ ਵੀ ਵੱਖ ਨਹੀਂ ਹੁੰਦਾ। ਇਸ ਗੱਲ ਦੀ ਜਿਉਂਦੀ ਜਾਗਦੀ ਮਿਸਾਲ ਸਾਡੇ ਸਾਹਮਣੇ ਬੈਠੇ ਨੇ ਬੀਬੀ ਜੀ ਈਸ਼ਵਰ ਦੇਵੀ ਜੀ, ਜੋ ਕਿ ਆਪਣਾ ਕੰਮ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ, ਬੜਾ ਜਿੰਦਾ ਦਿਲ ਇਹ ਸ਼ਖਸੀਅਤ ਹੈ।
ਹਾਂ, ਮੈਂ ਤਾਂ ਆਪਣਾ ਕੰਮ ਤੇ।
ਇਹਨਾਂ ਨੂੰ ਮਿਲ ਕੇ ਜਿੰਨਾ ਚੰਗਾ ਸਾਨੂੰ ਲੱਗਿਆ, ਉਨਾ ਹੀ ਉਤਸ਼ਾਹ, ਉਨਾ ਹੀ ਪਿਆਰ ਤੁਸੀਂ ਵੀ ਮਹਿਸੂਸ ਕਰ ਰਹੇ ਹੋਵੋਗੇ। ਸਾਡੀ ਗੱਲਬਾਤ ਇੱਥੇ ਹੀ ਖਤਮ ਹੁੰਦੀ ਹੈ। ਮੈਨੂੰ ਦਿਓ ਆਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੈਨਲ Sabhrang ਜਿਹੜਾ ਹੈ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ। ਇਸ ਦੇ ਉੱਤੇ ਹੋਰ ਬਹੁਤ ਸਾਰੇ ਅਜਿਹੇ ਹੀ ਰੰਗ ਅਸੀਂ ਸਮੇਂ-ਸਮੇਂ ਤੁਹਾਡੇ ਲਈ ਲੈ ਕੇ ਆਵਾਂਗੇ। ਬੀਜੀ ਤੁਹਾਡਾ ਧੰਨਵਾਦ, ਰਾਮ ਰਾਮ।
ਰਾਮ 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 ਰਾਮ। ਚਲੋ ਵਧੀਆ ਵਧੀਆ ਵੇ।
ਹੂੰ
ਖੁਸ਼ ਰਹੋ, ਆਬਾਦ ਰਹੋ, ਨਾ ਵਿਸਰੋ ਨਾ ਯਾਦ ਰਹੋ।
ਵਾਹ ਜੀ ਵਾਹ, ਖੁਸ਼ ਰਹੋ, ਆਬਾਦ ਰਹੋ, ਨਾ ਵਿਸਰੋ ਨਾ ਯਾਦ ਰਹੋ।
ਚਲੋ
ਵਾਹ ਜੀ ਵਾਹ, ਬਹੁਤ ਅੱਛੀ ਗੱਲ ਹੈ ਬੀਬੀ ਜੀ ਨੇ ਆਖੀ ਹੈ। ਸੋ ਦੁਨੀਆ ਸੋ ਚਲੋ ਚਲੀ ਦਾ ਮੇਲਾ ਹੈ ਸਾਥੀਓ। ਬੀਜੀ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਹੈ, ਸਾਡੇ ਪਰਿਵਾਰ ਦੇ ਨਾਲ ਹੈ, ਸਾਰੇ ਹੀ ਤੇ ਸਾਰੇ ਹੀ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਅਸੀਂ ਇਸੇ ਤਰ੍ਹਾਂ ਸਾਂਭ ਕੇ ਰੱਖੀਏ, ਉਹਨਾਂ ਦੇ ਕੋਲ ਘੜੀ ਦੋ ਘੜੀ ਜ਼ਰੂਰ ਬੈਠੀਏ। ਇਹ ਗੱਲਾਂ ਜਿਹੜੀਆਂ ਹੈ ਕਿਤੇ ਨਹੀਂ ਮਿਲਣੀਆਂ, ਬਜ਼ੁਰਗ ਸਾਨੂੰ ਕਿਤੇ ਨਹੀਂ ਮਿਲਣੇ। ਇਹਨਾਂ ਨੂੰ ਸਾਂਭ ਲਈਏ, ਇਹਨਾਂ ਨੂੰ ਕਲਾਵੇ 'ਚ ਲੈ ਲਈਏ।
ਚਲੋ।
ਧੰਨਵਾਦ।